ਸਰਪੰਚ ਸਾਹਿਬ, ਤੁਹਾਨੂੰ ਪਿੰਡ ਵਾਸੀਆਂ ਨੇ ਸਰਪੰਚ ਚੁਣਿਆ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ, Patiala Timez channel ਦੇ ਜ਼ਰੀਏ ਤੁਸੀਂ ਮੇਰੇ ਤੱਕ ਪਹੁੰਚ ਕਰਦੇ ਹੋ ਵਾਰ-ਵਾਰ, ਧੰਨਵਾਦ ਤੁਹਾਡਾ ਇੱਥੇ ਆਉਣ 'ਤੇ। ਦੂਜੀ ਗੱਲ, ਤੁਸੀਂ ਪੁੱਛਿਆ ਵੀ ਪਿੰਡ ਨੇ ਸਰਪੰਚ ਚੁਣਿਆ ਔਰ ਪਿੰਡ ਵਾਸਤੇ ਕੀ ਕਰਦੇ ਹੋ ਤੁਸੀਂ ਜਾਂ ਕੀ ਕਰਨਾ ਚਾਹੁੰਦੇ ਹੋ। ਸਭ ਤੋਂ ਪਹਿਲਾਂ ਤਾਂ ਪਿੰਡ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਵੋਟਾਂ ਪਾਈਆਂ ਔਰ ਜਿਨ੍ਹਾਂ ਨੇ ਨਹੀਂ ਵੀ ਪਾਈਆਂ ਉਹਨਾਂ ਦਾ ਵੀ ਧੰਨਵਾਦ, ਸਾਰਿਆਂ ਦਾ ਧੰਨਵਾਦ। ਮੇਰੇ ਮਨ ਦੇ ਵਿੱਚ ਕੋਈ ਇੱਦਾਂ ਦਾ, ਇਹ ਜਿਹੜੇ 5 ਸਾਲ ਆ ਜਾਂ ਆਉਣ ਵਾਲੇ ਸਮੇਂ 'ਚ ਸਾਰੇ ਜੀ, ਕੋਈ ਇੱਦਾਂ ਦਾ ਇਸ਼ੂ ਨਹੀਂ ਰਹੂਗਾ ਵੀ ਮੈਂ ਇੱਦਾਂ ਦੀ ਧੜੇਬੰਦੀ ਦੇ ਨਾਲ ਗੱਲ ਕਰਾਂ ਜਾਂ ਕੋਈ ਇੱਦਾਂ ਦੀ ਗੱਲ ਕਰਾਂ। ਮੇਰੇ ਮਨ ਦੀ ਇੱਕ ਸੋਚ ਆ ਵੀ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ।
ਤੇ ਅੱਛਾ, ਚਲੋ। ਸਰਪੰਚ ਸਾਹਿਬ, ਆਪਣੇ ਜਿਹੜੇ ਵਿਕਾਸ ਦੇ ਕਾਰਜ ਨੇ, ਤੁਸੀਂ ਲੋਕਾਂ ਨਾਲ ਜਦੋਂ ਵਾਅਦੇ ਕੀਤੇ ਹੋਣਗੇ ਕੋਈ, ਜਿਹੜੇ ਪਿੰਡ ਦੇ ਕੋਈ ਵਿਕਾਸ ਦੇ ਕਾਰਜ ਰਹਿੰਦੇ ਨੇ, ਜਿਹੜੇ ਤੁਹਾਨੂੰ ਪਤਾ ਵੀ ਇਹ ਕਰਨ ਵਾਲੇ ਨੇ, ਜ਼ਰੂਰੀ ਨੇ ਸਾਰਿਆਂ ਲਈ, ਕਿਹੜੇ ਕਿਹੜੇ ਵਿਕਾਸ ਦੇ ਕਾਰਜ ਨੇ ਜੀ?
ਹਾਂਜੀ, ਹਾਂਜੀ। ਦੇਖੋ, ਛੋਟੇ ਮੋਟੇ ਕੰਮ ਤਾਂ ਅਕਸਰ ਹੁੰਦੇ ਆ ਹਰੇਕ ਪਿੰਡ ਦੀ, ਜਿਹੜੀ ਆ ਉਹ ਮੁੱਢਲੀ ਜਿਹੜੀ ਉਹ ਹੁੰਦੀ ਆ ਨਾ, ਬੇਸਿਕ ਜਿਹੜੀ ਹੁੰਦੀ ਆ ਕੰਮਾਂ ਕਾਰਾਂ ਦੀ ਦੌੜ, ਉਹ ਤਾਂ ਹੈ ਹੀ, ਚੱਲਣਾ ਹੀ ਆ। ਲੇਕਿਨ ਸਾਡੇ ਪਿੰਡਾਂ ਦਾ ਇੱਕ ਮੇਨ ਕੰਮ ਹੈ ਜਿਹੜਾ ਸੀਵਰੇਜ ਦਾ ਕੰਮ। ਸਾਡੇ ਬੜੀ ਸਮੱਸਿਆ ਪਿੰਡ ਦੀ ਸ਼ਾਮਲਾਟ ਨਾ ਹੋਣ ਕਰਕੇ ਜਾਂ ਛੱਪੜਾਂ ਦੀ ਜਗ੍ਹਾ ਘੱਟ ਹੋਣ ਕਰਕੇ ਜਿਹੜਾ ਗੰਦੇ ਪਾਣੀ ਦਾ ਨਿਕਾਸ ਆ, ਉਹ ਛੋਟੇ ਛੱਪੜ ਹੋਣ ਕਰਕੇ ਓਵਰ ਹੋ ਜਾਂਦੇ ਆ ਔਰ ਲੋਕ ਫਸਲਾਂ ਵਿੱਚ ਨਹੀਂ ਪਾਉਣ ਦਿੰਦੇ ਜਾਂ ਨਹੀਂ ਪਾ ਸਕਦੇ, ਕੋਈ ਨਾ ਕੋਈ ਮਜਬੂਰੀ ਆ। ਉਹਨਾਂ ਨੂੰ ਅੰਡਰਗਰਾਊਂਡ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਲਿਜਾ ਕੇ ਹੋਰ ਲਾਈਨ ਦੇ ਨਾਲ ਜੋੜ ਕੇ ਤੇ ਉਹ ਮਤਲਬ ਪਾਉਣਾ।
ਇੱਕ ਸਰਪੰਚ ਸਾਹਿਬ ਬਣਦੇ ਸਾਰ ਤੁਸੀਂ ਕਿਹੜੇ ਕੰਮ ਕੀਤੇ ਨੇ ਹੁਣ? ਜਿਵੇਂ ਕਿ ਬਾਕੀ ਪਿੰਡ ਦੇ ਪੰਚਾਇਤਾਂ ਕਹਿੰਦੇ ਗ੍ਰਾਂਟ ਆਊਗੀ ਫਿਰ ਕਰਾਂਗੇ, ਤੁਸੀਂ ਪਹਿਲ ਦੇ ਆਧਾਰ 'ਤੇ ਹੁਣ ਪਹਿਲਾਂ ਕਿਹੜੇ ਕੰਮ ਸ਼ੁਰੂ ਕਰਤੇ?
ਦੇਖੋ, ਸਭ ਤੋਂ ਪਹਿਲਾਂ ਮੈਂ ਲੋਕਾਂ ਨਾਲ ਵਾਅਦਾ ਕਰਿਆ ਸੀ ਵੀ ਮੈਂ ਨਸ਼ਾ ਨਹੀਂ ਵੰਡਣਾ। ਲੋਕ ਸ਼ਰਾਬਾਂ ਵੰਡਦੇ ਆ, ਦੂਸਰੀ ਧਿਰ ਵੱਲੋਂ ਕੁਛ ਕੀਤਾ ਜਾਂਦਾ ਸੀ। ਮੈਂ ਹਰੇਕ ਘਰ ਦੇ ਵਿੱਚ ਜਾ ਕੇ ਕਿਹਾ ਸੀ ਵੀ ਦੇਖੋ, ਇਹ ਜਿਹੜੇ ਪੈਸੇ ਆ, ਇਹ ਆਪਾਂ ਨਜਾਇਜ਼ ਖਰਚ ਨਹੀਂ ਕਰਨੇ ਕਿਤੇ ਵੀ, ਆਪਾਂ ਉਹਨਾਂ ਪੈਸਿਆਂ ਨੂੰ ਹੀ ਕੰਮਾਂ ਕਾਰਾਂ 'ਤੇ ਕਿਉਂ ਨਾ ਲਾਈਏ। ਸਰਪੰਚੀ ਦੀ ਇਲੈਕਸ਼ਨ ਹੋਣ ਤੋਂ ਪਹਿਲਾਂ ਹੀ ਮੈਂ ਇੱਕ ਟਿਊਬਵੈੱਲ ਸ਼ੁਰੂ ਕੀਤਾ ਸੀ ਗਰੀਬਾਂ ਵਾਸਤੇ। ਉਹ ਟਿਊਬਵੈੱਲ ਸ਼ੁਰੂ ਹੋ ਗਿਆ ਸਰਪੰਚੀ ਜਿੱਤਣ ਤੋਂ ਬਾਅਦ, ਉਹ ਟਿਊਬਵੈੱਲ ਚਾਲੂ ਹੋ ਗਿਆ, ਉਹ 10 ਕੁ ਘਰਾਂ ਨੂੰ ਪਾਣੀ ਜਿਹੜਾ ਵਾ ਉਹਦਾ ਪੀਣ ਵਾਲਾ ਸਾਫ਼ ਸੁਥਰਾ ਪਾਣੀ ਮਿਲਿਆ। ਔਰ ਇੱਕ ਅੱਗੇ ਘਰ ਜਾ ਕੇ ਹੋਰ ਉੱਥੇ ਵੀ ਟਿਊਬਵੈੱਲ ਖਰਾਬ ਸੀ, ਉਹਨਾਂ ਦਾ ਵੀ ਅਸੀਂ 2-3 ਦਿਨ ਪਹਿਲਾਂ ਜਿਹੜੀ ਮੋਟਰ ਕਢਾ ਲਈ ਗਈ ਆ, ਮੋਟਰ ਉਹਦੀ ਸੈੱਟ ਕਰਾਈ ਗਈ, ਲੇਕਿਨ ਉਹ ਮੋਟਰ 'ਚ ਜ਼ਿਆਦਾ ਫਾਲਟ ਹੋਣ ਕਰਕੇ ਉਹ ਮੋਟਰ ਨਵੀਂ ਪਾਉਣੀ ਆ। ਮੈਂ ਥੋੜ੍ਹਾ ਜਿਹਾ ਬਿਜੀ ਹੋਣ ਕਰਕੇ, ਮੈਂ ਥੋੜ੍ਹਾ ਜਿਹਾ ਬਾਹਰ ਹੋਣ ਕਰਕੇ ਉਹ ਧਿਆਨ ਨਹੀਂ ਦੇ ਸਕਿਆ। ਉਹ ਵੀ 2-4 ਦਿਨਾਂ 'ਚ ਅਸੀਂ ਉਹ ਵੀ ਕੰਪਲੀਟ ਕਰ ਦੇਣੀ ਆ। ਜਾਂ ਹੋਰ ਕੰਮ ਜਿਵੇਂ ਕਿ ਅਸੀਂ ਉੱਦਣ ਦੀ ਹੀ ਨਰੇਗਾ ਲਾਈ ਹੋਈ ਆ, ਹਰਮੀਤ ਭਾਜੀ ਨਾਲ ਗੱਲ ਕਰਕੇ, ਸੈਕਟਰੀਆਂ ਨਾਲ ਗੱਲ ਕਰਕੇ, ਜਿਹੜੇ ਮਸਟੋਲ ਕਢਾ ਕੇ ਅਸੀਂ ਜਿਹੜੀ ਸਿਵਿਆਂ ਦੀ ਸਫਾਈ ਚੰਗੇ ਢੰਗ ਨਾਲ ਜਿਹੜੀ ਕਰਾ ਦਿੱਤੀ ਆ, ਉਹ ਲਗਭਗ ਅੱਧਿਓਂ ਜ਼ਿਆਦਾ ਜਿਹੜੀ ਉਹ ਹੋ ਚੁੱਕੀ ਹੈ ਸਫਾਈ। ਉੱਥੇ ਫੁੱਲ ਬੂਟੇ ਲਾਵਾਂਗੇ, ਵਧੀਆ ਆਲੀਸ਼ਾਨ ਲਾਈਟਾਂ ਲੂਟਾਂ ਲਾ ਕੇ ਇੱਕ ਮੇਰੇ ਮਨ 'ਚ ਇਹ ਆ ਵੀ ਇੱਕ ਸਾਫ਼ ਸੁਥਰਾ। ਦੂਜੀ ਗੱਲ, ਇੱਕ ਬੂਟੇ ਲਾਏ ਗਏ ਆ ਸੜਕਾਂ ਦੇ ਲਾਗੇ ਲਾਗੇ, ਉਹਨਾਂ ਦੀ ਗਡਾਈ ਉਹ ਵੀ ਨਰੇਗਾ ਦੇ ਰਾਹੀਂ, ਜਾਂ ਉਹਨਾਂ ਨੂੰ ਪਾਣੀ ਪਾਉਣ ਦਾ ਅਸੀਂ ਉਪਰਾਲਾ ਕੀਤਾ, ਪਾਣੀ ਪਾਇਆ ਗਿਆ। ਜਿਹੜਾ ਸਿਵਿਆਂ ਦੇ ਵਿੱਚ ਇੱਕ ਟੈਂਕੀ ਰੱਖੀ ਗਈ, ਜਿਹੜਾ ਕਿ ਉੱਥੇ ਪਾਣੀ ਹੈ ਨਹੀਂ ਸੀ, ਪਾਣੀ ਪਹੁੰਚਾ ਕੇ ਉਹ ਟੈਂਕ ਭਰਿਆ ਰਹਿੰਦਾ 5000 ਲੀਟਰ ਦਾ, ਉਹ ਆਪਾਂ ਕਿਤੇ ਵੀ ਯੂਜ਼ ਕਰ ਸਕਦੇ, ਬੂਟਿਆਂ ਨੂੰ ਪਾ ਸਕਦੇ ਹਾਂ ਜਾਂ ਕਿਤੇ ਵੀ ਉਹ ਛਿੜਕਿਆ ਜਾ ਸਕਦਾ, ਜਾਂ ਕਿਸੇ ਸੰਗਤ ਨੂੰ ਜ਼ਰੂਰਤ ਪੈਂਦੀ ਹੈ ਸੁੱਖ ਦੁੱਖ ਦੇ ਕੰਮ ਦੇ ਵਿੱਚ ਜਦੋਂ ਪੈਂਦੀ ਆ ਤੇ ਉਹ ਵਰਤਿਆ ਜਾਂਦਾ। ਇੱਦਾਂ ਦੇ ਕੰਮ ਜਿਹੜੇ ਅਸੀਂ ਸ਼ੁਰੂ ਕੀਤੇ ਹੋਏ ਆ ਆਲਰੇਡੀ ਪਹਿਲਾਂ ਤੋਂ ਹੀ।
ਸਰਪੰਚ ਸਾਹਿਬ, ਆਪਣੇ ਜਿਹੜੀਆਂ ਮੁੱਢਲੀਆਂ ਲੋੜਾਂ ਹੁੰਦੀਆਂ ਨੇ, ਜਿੱਦਾਂ ਐਜੂਕੇਸ਼ਨ ਦੀ ਲੋੜ ਹੋ ਗਈ, ਸਿਹਤ ਪੱਖੋਂ ਹੋ ਗਈ, ਤੁਹਾਡੇ ਪਿੰਡ ਦੇ ਵਿੱਚ ਕਿਹੜੀ ਕਲਾਸ ਤੱਕ ਸਕੂਲ ਆ ਤੇ ਸਿਹਤ ਵੱਲੋਂ ਕੋਈ ਡਿਸਪੈਂਸਰੀ ਦਾ ਪ੍ਰਬੰਧ ਹੈਗਾ?
ਦੇਖੋ, ਡਿਸਪੈਂਸਰੀ ਸਾਡੇ ਪਿੰਡ ਹੈਗੀ ਆ ਆਲਰੇਡੀ, ਕਾਫੀ ਸਾਲਾਂ ਤੋਂ ਸੀਗੀ ਡਿਸਪੈਂਸਰੀ, ਲੇਕਿਨ ਮੁਹੱਲਾ ਕਲੀਨਿਕ ਦੇ ਨਾਂ 'ਤੇ ਇੱਕ ਚਲੋ ਉਹਦੇ ਵਿੱਚ ਇੱਕ ਕਾਫੀ ਸੁਵਿਧਾ ਜਿਹੜੀ ਆ ਉਹ ਦਿੱਤੀ ਗਈ ਆ ਇਸ ਆਮ ਆਦਮੀ ਪਾਰਟੀ ਸਰਕਾਰ ਵੱਲੋਂ। ਰਹੀ ਗੱਲ ਐਜੂਕੇਸ਼ਨ ਦੀ, ਪੰਜਵੀਂ ਤੱਕ ਦਾ ਸਕੂਲ ਹੈ ਪਿੰਡ ਦੇ ਵਿੱਚ, ਉਹ ਚੱਲ ਰਿਹਾ ਵਧੀਆ। ਔਰ ਦੂਸਰਾ ਐਤਕੀ ਕੀ ਹੋਇਆ ਵੀ ਜਿਹੜੇ ਜੋ ਸਿਹਤ ਵਾਸਤੇ ਜਿਹੜਾ ਆਪਾਂ ਦੇਖਦੇ ਹਾਂ ਵੀ ਯੋਗਾ ਵਾਸਤੇ ਟੀਚਰ ਰੱਖਣੇ ਆ, ਸਰਕਾਰ ਨੇ ਰੱਖਿਆ, ਉਹ ਸਾਡੇ ਪਿੰਡ ਤੋਂ ਵੀ ਦੋ ਮੁੰਡਿਆਂ ਨੇ ਅਪਲਾਈ ਕੀਤਾ ਸੀਗਾ, ਉਹਦਾ ਇੱਕ ਦਾ ਨਾਂ ਆ ਗਿਆ ਲਿਸਟ ਦੇ ਵਿੱਚ।
ਗਰਾਊਂਡ ਵਗੈਰਾ ਹੈ ਪਿੰਡ ਦੇ ਵਿੱਚ ਨੌਜਵਾਨਾਂ ਲਈ, ਕੋਈ ਜਿੰਮ ਵਗੈਰਾ ਦਾ?
ਨਹੀਂ, ਗਰਾਊਂਡ ਵਗੈਰਾ ਕੁਝ ਨਹੀਂ, ਨਾ ਹੀ ਜਿੰਮ ਆ ਨਾ ਉਹ। ਸਾਰੀ ਸਾਡੀ ਗੱਲ ਹੋ ਰਹੀ ਆ, MLA ਸਾਹਿਬ ਨਾਲ ਵੀ ਹੋਈ ਆ, MP ਸਾਹਿਬ ਨਾਲ ਵੀ ਹੋਈ, ਮੈਂ ਤੁਹਾਨੂੰ ਦੱਸ ਦਿੱਤਾ, ਚਾਹੇ ਉਹ ਕਾਂਗਰਸ ਦੇ MP ਨੇ, ਸਾਡੇ MP ਆ ਉਹ, ਗਾਂਧੀ ਸਾਹਿਬ ਨਾਲ ਵੀ ਹੋਈ ਆ। ਉਹ ਆਪਾਂ ਨੂੰ ਸਮਾਨ ਮਿਲ ਜੂਗਾ ਬਸ ਥੋੜ੍ਹੇ ਦਿਨਾਂ ਤੱਕ ਆ, ਕਿਉਂਕਿ ਸੈਕਟਰੀ ਸਾਹਿਬ ਨਾਲ ਗੱਲਬਾਤ ਹੋਈ, ਉਹ ਮਤੇ ਵਗੈਰਾ ਹੁਣ ਪੈਣਗੇ ਸਾਰੇ। ਚੰਗੇ ਢੰਗ ਨਾਲ ਅਸੀਂ ਸਾਰੀ ਪੰਚਾਇਤ ਨੂੰ ਨਾਲ ਲੈ ਕੇ, ਲੋਕਾਂ ਨਾਲ ਲੈ ਕੇ ਸਾਰੀਆਂ ਚੀਜ਼ਾਂ ਲੈ ਕੇ ਆਉਣੀਆਂ।
ਅੱਛਾ ਜੀ।
ਪਿੰਡ ਨੂੰ ਬੱਸ ਸੇਵਾ ਕਿਸ ਤਰ੍ਹਾਂ ਦੀ ਮੁਹੱਈਆ ਹੋ?
ਬੱਸ ਸੇਵਾ ਰਣਜੋਤ ਸਿੰਘ ਹਡਾਣਾ ਜਦੋਂ ਚੇਅਰਮੈਨ ਬਣੇ ਸੀਗੇ ਪਹਿਲੀ, ਅਸੀਂ ਨਾਲ ਰਹਿਣ ਕਰਕੇ ਰਣਜੋਤ ਸਿੰਘ ਹਡਾਣਾ ਦੇ ਨਾਲ ਰਹੀਦਾ। ਔਰ ਇਹ ਸਾਡਾ ਪਹਿਲਾ ਕੰਮ ਸੀਗਾ ਵੀ ਮੈਂ ਸੋਚਿਆ ਆਪਣੇ ਏਰੀਆ ਬਾਰੇ ਵੀ ਸਾਡੇ ਪਿੰਡਾਂ ਦੇ ਵਿੱਚ ਬੱਸਾਂ ਹੈ ਨਹੀਂ। ਦੋ ਬੱਸਾਂ ਮੈਂ ਆਪਣੇ ਤੌਰ 'ਤੇ ਜਿਹੜੀਆਂ ਸੀ ਉਹ ਲਵਾਈਆਂ ਹੋਈਆਂ ਆਲਰੇਡੀ, ਉਹ ਚੱਲ ਰਹੀਆਂ। ਇੱਕ ਭੰਬੂਆਂ ਤੋਂ ਚੱਲਦੀ ਆ, ਹਡਾਣਾ ਹੋ ਕੇ ਖਾਕਟਾਂ ਪਿੰਡ, ਬਹਿਲ ਪਿੰਡ, ਉਹ ਪਟਿਆਲਾ ਪਹੁੰਚ ਜਾਂਦੀ ਆ। ਦੂਜੀ ਬੱਸ ਚੱਲਦੀ ਆ ਦੇਵੀਗੜ੍ਹ ਤੋਂ, ਉਹ ਜਿਹੜਾ ਪਿੰਡ ਰੁੜਕੀ ਆ, ਬਹਿਰੂ ਖੇੜੀ ਹੁੰਦੇ ਹੋਏ, ਸਾਡੇ ਸਰੁਸਤੀਗੜ੍ਹ ਹੁੰਦੇ ਹੋਏ, ਉਹ ਵਾਇਆ ਸਨੌਰੋਂ ਪਟਿਆਲੇ ਚਲੇ ਜਾਂਦੀ ਆ। ਉਹ ਅਜੇ ਦੋ ਦੋ ਟਾਈਮ ਹੈ ਚੱਲਦੀ, ਲੇਕਿਨ ਆਉਣ ਵਾਲੇ ਸਮੇਂ 'ਚ ਉਹ ਚੱਕਰ ਵਧਾਏ ਜਾਣਗੇ, ਉਹ ਲੋਕਾਂ ਨੂੰ ਬੜੀ ਜਿਹੜੀ ਸੁਵਿਧਾ।
ਸਰਪੰਚ ਸਾਹਿਬ, ਪੀਣ ਦੇ ਪਾਣੀ ਦਾ ਪ੍ਰਬੰਧ ਕਿੱਦਾਂ ਤੁਹਾਡੇ, ਨਿਕਾਸ ਦਾ ਕਿੱਦਾਂ ਹੈ?
ਨਿਕਾਸ ਦਾ ਬੁਰਾ ਹਾਲ ਹੈ ਪੀਣ ਦੇ ਪਾਣੀ ਦਾ। ਤਾਂ ਚਲੋ ਟੈਂਕੀ ਬਣੀ ਆ ਸਾਡੇ ਪਿੰਡਾਂ 'ਚ, ਤਿੰਨਾਂ ਚਾਰਾਂ ਪਿੰਡਾਂ ਦੇ ਵਿੱਚ, ਸੁੰਦਰ ਸਿੰਘ ਵਾਲਾ ਪਿੰਡ ਵਿੱਚ ਟੈਂਕੀ ਬਣੀ ਆ, ਉਹਦਾ ਪਾਣੀ ਜਿਹੜਾ ਘਰ ਘਰ ਜਿਹੜਾ ਪਹੁੰਚਾਇਆ ਗਿਆ, ਟੂਟੀਆਂ ਲੱਗੀਆਂ, ਉਹ ਸਾਫ਼ ਸੁਥਰਾ ਪਾਣੀ ਜਿਹੜਾ ਲੋਕਾਂ ਨੂੰ ਪਹੁੰਚਾਇਆ ਗਿਆ ਪੀਣ ਵਾਲਾ। ਔਰ ਦੂਜੀ ਗੱਲ ਨਿਕਾਸ ਦੀ ਥੋੜ੍ਹੀ ਦਿੱਕਤ ਆ, ਉਹ ਕੱਲ੍ਹ ਮੇਰੀ ਸੈਕਟਰੀ ਸਾਹਿਬ ਨਾਲ ਗੱਲ ਹੋਈ ਆ, ਅਸੀਂ ਨਾਪ ਕੀਤਾ ਜਿਹੜਾ ਅੰਡਰਗਰਾਊਂਡ ਸੀਵਰੇਜ ਪਾਉਣਾ ਗੰਦੇ ਪਾਣੀ ਦਾ ਜਿਹੜਾ ਬਾਹਰ ਕੱਢਣਾ, ਉਹਦੇ ਬਾਰੇ ਗੱਲ ਚੱਲ ਚੁੱਕੀ ਆ, ਥੋੜ੍ਹੇ ਦਿਨਾਂ 'ਚ ਅਸੀਂ ਉਹ ਕੰਪਲੀਟ ਕਰਾਂਗੇ ਸਾਰੇ।
ਤੇ ਸਰਪੰਚ ਸਾਹਿਬ, ਆਪਣੇ ਜਿੱਦਾਂ ਕਿ ਪਿੰਡ ਦੇ ਵਿੱਚ ਮਹਿਲਾਵਾਂ ਘਰ 'ਚ ਰਹਿੰਦੀਆਂ ਨੇ ਅਕਸਰ, ਬਾਹਰ ਨਹੀਂ ਜਾ ਸਕਦੀਆਂ, ਪਰ ਉਹਨਾਂ ਕੋਲ ਟੈਲੈਂਟ ਬਹੁਤ ਆ, ਤਾਂ ਕੋਈ ਛੋਟੇ ਛੋਟੇ ਰੁਜ਼ਗਾਰ ਘਰ ਦੇ ਵਿੱਚ ਜਿਹੜੇ 2-2 4-4 ਘੰਟੇ ਲਈ, ਜਿੱਦਾਂ ਪੈਕਿੰਗ ਵਗੈਰਾ ਜਾਂ ਕੋਈ ਇੱਦਾਂ ਦਾ ਕੰਮ ਹੁੰਦਾ, ਉਹਦੇ ਲਈ ਤੁਹਾਡੀ ਹੈ ਕੋਈ ਪਲੈਨਿੰਗ?
ਹਾਂਜੀ ਹਾਂਜੀ।
ਕਿਉਂਕਿ ਵੋਟ ਪਾ ਕੇ ਤਾਂ ਉਹ ਵੀ ਉਹਨਾਂ ਦੀ ਵੀ ਵੋਟ ਹੁੰਦੀ ਹੈ ਸਰਪੰਚ ਨੂੰ।
ਦੇਖੋ, ਜਿਹੜਾ ਮੇਰੇ ਵੱਲੋਂ ਉਪਰਾਲਾ ਰਹੂਗਾ ਉਹ ਇਹ ਰਹੂਗਾ ਵੀ ਸਰਕਾਰ ਵੱਲੋਂ ਜਿਹੜੀਆਂ ਵੀ ਹਦਾਇਤਾਂ, ਅਸਲ ਵਿੱਚ ਪਹਿਲੇ ਲੋਕਾਂ 'ਚ ਕੀ ਹੁੰਦਾ ਸੀ, ਪਹਿਲੇ ਸਰਪੰਚਾਂ ਦੇ ਵਿੱਚ ਬਿਨਾਂ ਨੌਲੇਜ ਤੋਂ ਜਿਹੜੀ ਗੱਲ ਉਹ ਸਿਸਟਮ ਦੇ ਵਿੱਚੋਂ ਮਿਲਦੀ ਆ ਉਹ ਲੈ ਨਹੀਂ ਸੀ ਸਕਦੇ, ਕਿਤੇ ਨਾ ਕਿਤੇ ਲੋਕਾਂ ਨੂੰ ਅਵੇਅਰ ਨਹੀਂ ਕੀਤਾ ਜਾਂਦਾ।
ਮੈਂ ਬਿਲਕੁਲ ਜਿਹੜੀ ਵੀ ਕੋਈ ਗੱਲ ਮੈਨੂੰ ਉੱਪਰੋਂ ਆਊਗੀ, ਕੋਈ ਹਦਾਇਤ ਆਊਗੀ ਵੀ ਆਹ ਹੋ ਸਕਦਾ, ਅਸੀਂ ਬਿਲਕੁਲ ਨਿਭਾਵਾਂਗੇ। ਮੈਂ ਕਿਤੇ ਇੱਕ ਸਕਿੰਟ ਵੀ ਨਹੀਂ ਉਹ ਵੇਸਲਾ ਹੋ ਸਕਦਾ ਇਹਨਾਂ ਕੰਮਾਂ ਤੋਂ।
ਸਰਪੰਚ ਸਾਹਿਬ, ਲਾਸਟ ਪਿੰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਿੰਡ ਵਾਸੀ ਠੀਕ ਆ, ਸਾਡੇ ਨਾਲ ਆ ਸਾਰੇ। ਵੈਸੇ ਵੀ ਅਸੀਂ ਸਾਰੇ ਰਲ ਮਿਲ ਕੇ ਜਿਹੜੇ ਕੰਮ ਕਰਾਂਗੇ। ਮੈਸੇਜ ਇਹੀ ਆ, ਧੰਨਵਾਦ ਉਹਨਾਂ ਦਾ, ਉਹਨਾਂ ਨੇ ਵੋਟਾਂ ਪਾਈਆਂ। ਜਿਹੜੀ ਉਮੰਗ ਨਾਲ ਮੈਨੂੰ ਉਹਨਾਂ ਨੇ ਚੁਣਿਆ, ਮੈਂ ਉਹ 'ਤੇ ਖਰਾ ਉਤਰੂੰਗਾ।